ਅਗਰ ਤੁਸੀਂ ਸਟੂਡੈਂਟ ਹੋ, ਹਾਊਸ ਵਾਈਫ ਹੋ, ਕੋਈ ਬਿਜ਼ਨਸ ਕਰਦੇ ਹੋ, ਕੋਈ ਜੌਬ ਕਰਦੇ ਹੋ, ਤਾਂ ਤੁਸੀਂ ਦੇਖ ਲਓ ਵੀ ਆਪਾਂ ਬਹੁਤਾ ਸਾਰਾ ਟਾਈਮ ਘਰ ਦੇ ਵਿੱਚ ਬੈਠ ਕੇ ਜਾਂ ਆਪਣੇ ਬਿਜ਼ਨਸ ਪਲੇਸ ਤੇ ਬੈਠ ਕੇ ਆਪਣੇ ਮੋਬਾਈਲ ਨੂੰ ਸਕਰੋਲ ਕਰਦੇ ਹੋਏ, ਰੀਲਾਂ ਦੇਖਦੇ ਹੋਏ ਵੇਸਟ ਕਰਦੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿਵੇਂ ਤੁਸੀਂ ਉਹ ਵਾਲਾ ਟਾਈਮ ਆ ਜਿਹੜਾ ਆਪਣਾ, ਉਹਨੂੰ ਯੂਟਿਲਾਈਜ਼ ਕਰ ਸਕਦੇ ਹੋ, ਉਹੀ ਟਾਈਮ ਦੇ ਵਿੱਚ ਹੈਂਡਸਮ ਇਨਕਮ ਅਰਨ ਕਰ ਸਕਦੇ ਹੋ। ਤੇ ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ ਐਫੀਲੀਏਟਿੰਗ ਮਾਰਕੀਟਿੰਗ ਬਾਰੇ। ਐਫੀਲੀਏਟਿੰਗ ਮਾਰਕੀਟਿੰਗ ਦੇ ਦਿੱਗਜ ਇੰਜੀਨੀਅਰ ਗਗਨਦੀਪ ਸਿੰਘ ਜੀ ਬਰਾੜ, ਉਹਨਾਂ ਨਾਲ ਮਿਲਾਉਣ ਜਾ ਰਹੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਹੁਣ ਮੈਨੂੰ ਪਹਿਲਾਂ ਤਾਂ ਆਪਣੇ ਬਾਰੇ ਦੱਸੋ ਜੀ।
ਬੇਸਿਕਲੀ ਮੈਂ ਗੁਰੂ ਨਾਨਕ ਦੇਵ ਇੰਜੀਨੀਅਰਿੰਗ ਕਾਲਜ, ਮੈਂ ਗਿੱਲਾਂ ਵਾਲਾ ਕਾਲਜ ਜਿਹਨੂੰ ਕਹਿੰਦੇ ਨੇ, ਉੱਥੋਂ ਮੈਂ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਵਿੱਚ ਇੰਜੀਨੀਅਰਿੰਗ ਕੀਤੀ ਹੈ।
ਹੂੰ ਠੀਕ ਹੈ ਜੀ।
ਉਸ ਤੋਂ ਬਾਅਦ ਮੇਰਾ ਜੋ ਬਾਰਾਂ ਤੋਂ ਤੇਰਾਂ ਸਾਲ ਦਾ ਐਕਸਪੀਰੀਅੰਸ ਹੈ, ਤਜਰਬਾ ਹੈ, ਉਹ ਪ੍ਰਾਈਵੇਟ ਕੰਪਨੀਆਂ ਦੇ ਵਿੱਚ ਰਿਹਾ ਹੈ, ਜਿੱਥੇ ਮੈਂ ਇੱਕ ਸੀਨੀਅਰ ਲੈਵਲ ਦੇ ਉੱਪਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਸੀਨੀਅਰ ਲੈਵਲ ਤੇ ਮੈਂ ਆਪਣੇ ਕਲਾਇੰਟ ਨੂੰ ਕੰਸਲਟੈਂਟ ਕੰਸਲਟੈਂਸੀ ਦਿੰਦਾ ਰਿਹਾ ਹਾਂ। ਉੱਥੇ ਲੋਕਾਂ ਨੂੰ ਮੈਂ ਸਿਖਾਉਂਦਾ ਰਿਹਾ ਹਾਂ ਕਿ ਤੁਸੀਂ ਕਿੱਦਾਂ ਆਪਣੇ ਆਨਲਾਈਨ ਰਾਹੀਂ ਬਿਜ਼ਨਸ ਨੂੰ ਗਰੋ ਕਰਨਾ।
ਗਰੋ ਕਰ ਸਕਦੇ ਹੋ। ਤੇ ਇਸ ਟਾਈਮ ਫਿਰ ਕੀ ਸੋਚ ਕੇ ਸਰ ਤੁਸੀਂ ਜਿਹੜਾ ਹੈਗਾ ਮਤਲਬ ਜੌਬ ਕੁਇਟ ਕੀਤੀ ਹੈ ਤੇ ਆਨਲਾਈਨ ਦਾ ਜਿਹੜਾ ਕੰਮ ਹੈ ਸ਼ੁਰੂ ਕੀਤਾ ਹੈ?
ਤਾਂ ਮੇਰੀ ਇਹ ਸੋਚ ਸੀ ਕਿ ਪੰਜਾਬੀ ਹੋਣ ਦੇ ਨਾਤੇ, ਪੰਜਾਬੀਅਤ ਦੇ ਨਾਤੇ ਆਪਣੇ ਜੋ ਭੈਣ ਭਰਾ ਨੇ ਉਹਨਾਂ ਨੂੰ ਗਾਈਡ ਕੀਤਾ ਜਾਵੇ। ਅਮੂਮਨ ਤੁਸੀਂ ਕੋਈ ਵੀਡੀਓ ਦੇਖ ਰਹੇ ਹੋ, ਉਹਦੇ ਵਿੱਚ ਕੋਈ ਪਰਸਨ ਆਪਣੀ ਵੀਡੀਓ ਦੱਸ ਰਿਹਾ ਹੈ, ਉਹਦੇ ਵਿੱਚ ਆ ਕੇ ਉਹ ਕਹਿੰਦਾ ਹੈ ਜੀ ਤੁਸੀਂ ਇਹ ਆਪ ਵੀਡੀਓ ਦੇਖਦੇ ਵਿੱਚ ਕਿ ਆਹ ਮੇਰਾ ਪ੍ਰੋਡਕਟ ਹੈ, ਜੇ ਤੁਸੀਂ ਇਹਨੂੰ ਖਰੀਦਣਾ ਚਾਹੁੰਦੇ ਹੋ ਤਾਂ ਥੱਲੇ ਦਿੱਤੇ ਗਏ ਲਿੰਕ ਦੇ ਉੱਤੇ ਜਾ ਕੇ ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਤਾਂ ਇਹ ਚੀਜ਼ ਤੁਹਾਨੂੰ ਕੋਈ ਵੀ ਨਹੀਂ ਦੱਸਦਾ ਕਿ ਜਦੋਂ ਤੁਸੀਂ ਉਹ ਲਿੰਕ ਤੇ ਜਾ ਕੇ ਖਰੀਦਦਾਰੀ ਕਰਦੇ ਹੋ ਤਾਂ ਜਿਹੜੇ ਪਰਸਨ ਨੇ ਉਹ ਲਿੰਕ ਪਾਇਆ ਹੋਇਆ ਹੁੰਦਾ ਹੈ ਤਾਂ ਉਸ ਨੂੰ ਇਹਦੇ ਵਿੱਚੋਂ ਇੱਕ ਇਨਸੈਂਟਿਵ ਜਾਂ ਇੱਕ ਕਮਿਸ਼ਨ ਜਾਂਦਾ ਹੈ। ਤਾਂ ਇਸ ਨੂੰ ਅਸੀਂ ਆਪਾਂ ਸਧਾਰਨ ਭਾਸ਼ਾ ਵਿੱਚ ਐਫੀਲੀਏਟ ਮਾਰਕੀਟਿੰਗ ਕਹਿੰਦੇ ਹਾਂ। ਮੈਂ ਇੰਜੀਨੀਅਰਿੰਗ ਤੋਂ ਬਾਅਦ ਐਮਬੀਏ ਕੀਤੀ ਆਈਐਮਟੀ ਗਾਜ਼ੀਆਬਾਦ ਤੋਂ, ਜਿੱਥੇ ਮੈਂ ਡਿਜੀਟਲ ਮਾਰਕੀਟਿੰਗ ਦੇ ਵਿੱਚ ਕਾਫੀ ਚੀਜ਼ਾਂ ਸਿੱਖੀਆਂ ਤੇ ਚੰਗੀਆਂ ਚੰਗੀਆਂ ਆਨਲਾਈਨ ਰੈਪਿਊਟੇਡ ਕੰਪਨੀਆਂ ਜਿਵੇਂ ਉਡਾਨ, ਇੰਡੀਆ ਮਾਰਟ ਦੇ ਵਿੱਚ ਬਿਜ਼ਨਸ ਕੰਸਲਟੈਂਟ ਰਿਹਾ ਹਾਂ। ਉਹ ਸਾਰੇ ਦਾ ਮੈਂ ਨਿਚੋੜ ਆਪਣੇ ਇੱਕ ਕੋਰਸ ਰਾਹੀਂ ਬਣਾ ਕੇ ਦਿੱਤਾ ਹੈ। ਇਸ ਕੋਰਸ ਨੂੰ ਅਸੀਂ ਬਿਲਕੁਲ ਸਧਾਰਨ ਭਾਸ਼ਾ ਵਿੱਚ ਬਣਾਇਆ ਹੈ, ਸਧਾਰਨ ਤਰੀਕੇ ਨਾਲ ਬਣਾਇਆ ਹੈ, ਜਿਸ ਵਿੱਚ ਅਸੀਂ ਟੈਕਨੀਕਲੀ, ਤਕਨੀਕੀ ਤੌਰ ਤੇ ਜੋ ਘੱਟ ਪੜ੍ਹਿਆ ਲਿਖਿਆ ਇਨਸਾਨ ਹੈ ਜਾਂ ਜਿਹਨੂੰ ਇੰਟਰਨੈਟ ਬਾਰੇ ਜ਼ਿਆਦਾ ਜਾਣਕਾਰੀ ਨਹੀਂ ਹੈ, ਉਹਨੂੰ YouTube ਦੇ ਉੱਪਰ ਚੈਨਲ ਬਣਾਉਣਾ ਜਾਂ ਛੋਟੇ-ਛੋਟੇ ਸਿਸਟਮ ਬਣਾ ਕੇ ਫੋਟੋਗ੍ਰਾਫੀ ਕਰਨੀ ਹੈ, ਪ੍ਰੋਡਕਟ ਨੂੰ ਅਪਲੋਡ ਕਰਨਾ ਹੈ, ਕਿੱਦਾਂ ਉਹਨੂੰ ਉਹਦੇ ਲਿੰਕਸ ਕ੍ਰੀਏਟ ਕਰਨੇ ਨੇ, ਉਸ ਬਾਰੇ ਅਸੀਂ ਜਾਗਰੂਕਤਾ ਦਿੰਦੇ ਹਾਂ।
ਤੁਸੀਂ ਲੁਧਿਆਣੇ 'ਚ ਬੈਠੇ ਹੋ, ਕੋਈ ਬੰਦਾ ਮਲੇਰਕੋਟਲੇ ਤੋਂ, ਕੋਈ ਸੰਗਰੂਰ ਤੋਂ, ਕੋਈ ਪਟਿਆਲੇ ਤੋਂ ਤੁਹਾਨੂੰ ਜੁਆਇਨ ਕਰਨਾ ਚਾਹੁੰਦਾ ਹੈ ਤਾਂ ਜੁਆਇਨ ਕਿਵੇਂ ਕਰ ਸਕਦਾ ਹੈ?
ਦੇਖੋ ਜੀ, ਸਾਡੇ ਨਾਲ ਜੁੜਨ ਦੇ ਦੋ ਜ਼ਰੀਏ ਨੇ। ਜਾਂ ਤਾਂ ਤੁਸੀਂ ਸਾਡੇ ਕੋਲ ਆ ਕੇ ਸਿੱਖਣਾ ਚਾਹੁੰਦੇ ਹੋ ਤਾਂ ਆ ਕੇ ਵੀ ਸਾਡੇ ਕੋਲ ਆਪਣੇ ਸਾਡੇ ਇੰਸਟੀਚਿਊਟ ਦੇ ਵਿੱਚ ਆ ਕੇ ਤੁਸੀਂ ਤੇ ਲੁਧਿਆਣੇ ਸਾਡੇ ਕੋਲ ਆ ਕੇ ਚੀਜ਼ ਸਿੱਖ ਸਕਦੇ ਹੋ। ਤਾਂ ਇਹਦੇ ਲਈ ਅਸੀਂ ਆਨਲਾਈਨ ਕੋਰਸਿਸ ਵੀ ਬਣਾਏ ਨੇ। ਆਨਲਾਈਨ ਅਸੀਂ ਲਾਈਵ ਕਲਾਸਿਸ ਲਵਾਂਗੇ।
ਅੱਛਾ ਜੀ।
ਲਾਈਵ ਕਲਾਸਿਸ ਦੇ ਵਿੱਚ ਹਰ ਵਿਦਿਆਰਥੀ ਨੂੰ, ਜੋ ਸਾਡਾ ਸਟੂਡੈਂਟ ਹੈ, ਕੋਈ ਵੀ ਹਾਊਸ ਵਾਈਫ ਹੈ ਜਾਂ ਕੋਈ ਵੀ ਪਰਸਨ ਹੈ, ਅਸੀਂ ਉਹਨੂੰ ਟ੍ਰੇਨ ਕੀਤਾ ਜਾਏਗਾ। ਇਹ ਸਾਡਾ ਸ਼ਡਿਊਲ ਬਣਾਇਆ ਗਿਆ ਹੈ ਟੋਟਲ ਤਿੰਨ ਮਹੀਨੇ ਦਾ। ਹਫਤੇ ਦੀ ਇੱਕ ਕਲਾਸ ਹੋਏਗੀ, ਟੋਟਲ ਮਹੀਨੇ 'ਚ ਚਾਰ ਕਲਾਸਾਂ ਹੋਣਗੀਆਂ।
ਤੇ ਟੋਟਲ ਬਾਰਾਂ ਕਲਾਸਾਂ ਅਸੀਂ ਤਿੰਨ ਮਹੀਨੇ 'ਚ ਦੇਵਾਂਗੇ।
ਜਿਹੜਾ ਤੁਸੀਂ ਕੋਰਸ ਦਿੰਦੇ ਹੋ, ਇਹਦੇ ਵਾਸਤੇ ਕੋਈ ਮਿਨੀਮਮ ਕੁਆਲੀਫਿਕੇਸ਼ਨ ਚਾਹੀਦੀ ਹੈ?
ਇਹ ਖਾਸੀਅਤ ਇਹਦੀ ਇਹੀ ਆ ਕਿ ਇਹਦੇ ਲਈ ਕੋਈ ਘੱਟੋ ਘੱਟ ਦੀ ਕੋਈ ਕੁਆਲੀਫਿਕੇਸ਼ਨ, ਤੁਸੀਂ ਘੱਟ ਪੜ੍ਹੇ ਲਿਖੇ ਹੋ, ਅੱਠਵੀਂ ਪਾਸ ਹੋ, ਬਾਰ੍ਹਵੀਂ ਪਾਸ ਹੋ, ਉਹ ਕੋਈ ਮਾਇਨੇ ਨਹੀਂ ਰੱਖਦਾ ਇਸ ਕੋਰਸ ਨੂੰ ਕਰਨ ਦੇ ਲਈ।
ਓਕੇ, ਕੋਈ ਕੰਪਿਊਟਰ ਦੀ ਨੌਲੇਜ ਹੋਵੇ ਜਾਂ ਕੋਈ ਹੋਰ ਚੀਜ਼ ਦੀ?
ਕੋਈ ਜ਼ਿਆਦਾ ਖਾਸੀਅਤ ਨਹੀਂ, ਤੁਹਾਡਾ ਮੋਬਾਈਲ ਚਲਾਉਣਾ ਆਉਂਦਾ ਹੈ ਤਾਂ ਅੱਜ ਦੇ ਸਮੇਂ ਦੇ ਵਿੱਚ ਹਰ ਇਨਸਾਨ ਆ ਉਹ ਮੋਬਾਈਲ ਆ ਮੋਬਾਈਲ ਪਏ ਨੇ ਆਪਣੇ ਕੋਲ, ਇੱਕ ਲੈਪਟਾਪ ਆ, ਚਾਰ ਮੋਬਾਈਲ ਨੇ, ਹਰ ਪਰਸਨ ਮੋਬਾਈਲ ਯੂਜ਼ ਕਰ ਰਿਹਾ ਤੇ ਹਲਕਾ ਫੁਲਕਾ ਮੋਬਾਈਲ ਚਲਾਉਣਾ ਜਿਸ ਨੂੰ ਆਉਂਦਾ ਹੈ, ਫੇਸਬੁੱਕ ਤੇ ਹਰ ਬੰਦੇ ਆਈਡੀ ਹੈ।
ਹੂੰ ਤਾਂ ਉਹ ਤੁਹਾਨੂੰ ਜੁਆਇਨ ਕਰ ਸਕਦਾ।
ਬਿਲਕੁਲ ਜੀ,
ਉਹਦੇ ਵਿੱਚ ਕੋਈ ਬੰਦਾ ਕੰਮ ਕਰ ਰਿਹਾ ਹੋਊਗਾ, ਕਿਸੇ ਦਾ ਕੋਈ ਕੰਮ ਚੱਲ ਰਿਹਾ ਹੋਊਗਾ, ਕੀ ਤੁਹਾਡੇ ਨਾਲ ਜੁੜ ਕੇ ਜਿਹੜਾ ਉਹ ਕੰਮ ਹੈ ਉਹਦੇ ਤੇ ਕੋਈ ਇੰਪੈਕਟ ਪਏਗਾ?
ਬਿਲਕੁਲ ਹੀ ਨਹੀਂ ਜੀ।
ਹੂੰ
ਹਰ ਸਮਾਜ ਦੇ ਅੱਜ ਦੇ ਟਾਈਮ ਦੇ ਵਿੱਚ ਤਿੰਨ ਤੋਂ ਚਾਰ ਘੰਟੇ ਉਹ ਮੋਬਾਈਲ ਤੇ ਯੂਜ਼ ਕਰਦਾ ਹੀ ਕਰਦਾ।
ਹੂੰ
ਸਾਡੇ ਉਹਨੇ ਸਿਰਫ ਆਪਣਾ ਇੱਕ ਉਪਯੋਗ ਦੇ ਲਈ ਇੱਕ ਘੰਟਾ ਯੂਜ਼ ਕਰਨਾ, ਅੱਧਾ ਘੰਟਾ ਜੋ ਉਹਨੂੰ ਸਹੂਲੀਅਤ ਦੇਵੇ। ਜੋ ਉਹਨੇ ਕੋਈ ਪ੍ਰੋਡਕਟ ਬਣਾਇਆ, ਉਹਨੂੰ ਉਹਨੂੰ ਲਾਈਵ ਕੀਤਾ, ਅਪਲੋਡ ਕੀਤਾ, ਉਹਦਾ ਲਿੰਕ ਕ੍ਰੀਏਟ ਕੀਤਾ, ਉਹ ਸਵੇਰੇ ਜਾਣ ਲੱਗਿਆ ਅਪਲੋਡ ਕਰਕੇ ਚਲਾ ਗਿਆ ਵੀਡੀਓ ਨੂੰ, ਆਟੋਮੈਟਿਕਲੀ ਇੰਟਰਨੈਟ ਦੀ।
ਓਕੇ ਓਕੇ, ਮਤਲਬ ਆਟੋਮੈਟਿਕਲੀ ਲੋਕ ਉਹਦੇ ਤੇ ਜਾਣਗੇ, ਜਿਵੇਂ ਲਿੰਕ ਬਣੂਗਾ, ਲਿੰਕ ਤੇ ਜਾਣਗੇ ਤੇ ਇਨਕਮ ਆਈ ਜਾਊਗੀ।
ਬਿਲਕੁਲ ਜੀ, ਹਾਂਜੀ
ਜ਼ਿਆਦਾਤਰ ਲੋਕ ਕਿਸਾਨ ਨੇ, ਪਿੰਡਾਂ 'ਚ ਰਹਿੰਦੇ ਨੇ, ਹਨਾ, ਉਹ ਬੰਦਾ ਜੱਕਦਾ ਹੀ ਨਹੀਂ ਕਰਦਾ ਵੀ ਯਾਰ ਛੱਡ, ਮੇਰੇ ਤੋਂ ਤਾਂ ਹੋਣਾ ਨਹੀਂ। ਉਹ ਵੀ ਕਰ ਸਕਦੇ ਨੇ ਇਸ ਚੀਜ਼ ਨੂੰ।
ਜੀ ਹਾਂ, ਸਾਡੀ ਵਸੋਂ ਪਚਵੰਜਾ ਤੋਂ ਸੱਠ ਪਰਸੈਂਟ ਆਪਣੇ ਪੇਂਡੂ ਇਲਾਕੇ 'ਚ ਲੋਕੀ ਰਹਿੰਦੇ ਨੇ ਕਿ ਸਾਡੇ ਕਿਸਾਨ ਵੀਰ, ਸਾਡੇ ਮੈਂ ਮੋਗੇ ਜ਼ਿਲ੍ਹੇ ਨੂੰ ਬਿਲੋਂਗ ਕਰਦਾ, ਬਾਘੇ ਪੁਰਾਣੇ ਖਾਸ ਸਾਡੇ ਕੋਲ, ਤੇ ਉੱਥੋਂ ਮੇਰੇ ਪਿੰਡ ਤੋਂ, ਜੱਦੀ ਪਿੰਡ ਤੋਂ ਵੀ ਕਾਫੀ ਲੋਕ ਜੁੜੇ ਹੋਏ ਨੇ, ਕਿਸਾਨ ਵੀਰ ਨੇ, ਤੇ ਉਹਨਾਂ ਦੇ ਅਗਲੀ ਜਨਰੇਸ਼ਨ ਜੋ ਖੇਤੀਬਾੜੀ ਕਰਦੇ ਨੇ ਜਾਂ ਜੋ ਕੁਝ ਲੇਡੀਜ਼ ਨੇ ਜੋ ਹਾਊਸ ਵਾਈਫ ਨੇ, ਤੇ ਉਹ ਵੀ ਆਪਣੇ ਪਾਰਟ ਟਾਈਮ ਦੇ ਵਿੱਚ ਸਾਡੇ ਨਾਲ ਜੁੜ ਕੇ ਇਹਦਾ ਚੰਗਾ ਲਾਹਾ ਲੈ ਰਹੀਆਂ ਨੇ।
ਹੂੰ ਜਿਹੜੇ ਕਿਸਾਨੀ ਦਾ ਕੰਮ ਕਰਦੇ ਨੇ। ਹੂੰ ਠੀਕ ਹੈ ਜੀ। ਹੂੰ ਹੂੰ ਜਿਵੇਂ ਤੁਸੀਂ ਉਹਨੂੰ ਕੋਰਸ ਬਾਰੇ ਦੱਸਿਆ ਐਫੀਲੀਏਟ ਮਾਰਕੀਟਿੰਗ ਦਾ, ਤੇ ਤੁਸੀਂ ਇਹਦੀ ਫੀਸ ਵਗੈਰਾ ਵੀ ਰੱਖੀ ਆ ਕੋਈ?
ਜੀ ਜੀ ਹਾਂ, ਇਸ ਦੀ ਸਿਰਫ ਦੇਖੋ ਦੋ ਤਰੀਕੇ ਨਾਲ ਅਸੀਂ ਕੋਰਸ ਸਿਖਾ ਰਹੇ ਹਾਂ, ਇੱਕ ਆਨਲਾਈਨ ਮੋਡ ਤੇ ਤੇ ਇੱਕ ਆਫਲਾਈਨ ਮੋਡ ਤੇ।
ਹਾਂਜੀ ਹਾਂਜੀ,
ਆਨਲਾਈਨ ਦੇ ਵਿੱਚ ਤੁਸੀਂ ਕਿਤੇ ਵੀ ਬੈਠੇ ਕਲਾਸਾਂ ਲਾ ਲੈ ਸਕ ਲਾ ਸਕਦੇ ਹੋ ਸਾਡੇ ਨਾਲ ਜੁੜ ਕੇ, ਜਿਹਦੀ ਕੀਮਤ ਛੇ ਹਜ਼ਾਰ ਰੁਪਏ ਹੈ, ਪਰ ਤੁਹਾਡੀ ਜੋ ਵੀਡੀਓ ਸ਼ੇਅਰ ਕਰਕੇ ਆਏਗਾ ਉਸ ਨੂੰ ਇਹ ਕੋਰਸ ਅਸੀਂ ਸਿਰਫ ਪੰਤਾਲੀ ਸੌ ਰੁਪਏ ਵਿੱਚ ਮੁਹੱਈਆ ਕਰਾਵਾਂਗੇ।
ਮਤਲਬ ਪੱਚੀ ਪਰਸੈਂਟ ਆਫ ਕਰ ਦੋਗੇ ਸਿੱਧਾ ਹੀ?
ਜੀ ਹਾਂ, ਪੱਚੀ ਪਰਸੈਂਟ ਆਫ ਕਰ ਦਾਂਗੇ।
ਠੀਕ ਹੈ ਜੀ।
ਨਾਲ ਇਹਦੀ ਇੱਕ ਹੋਰ ਖਾਸੀਅਤ ਹੈ ਕਿ ਇਹਦੇ ਵਿੱਚ ਅਸੀਂ ਤੁਹਾਨੂੰ ਪੰਦਰਾਂ ਸੌ ਰੁਪਏ ਦੀ ਸ਼ਾਪਿੰਗ ਵੀ ਕਰਵਾ ਕੇ ਦੇਵਾਂਗੇ ਕੋਰਸ ਦੇ ਵਿੱਚ। ਮਤਲਬ ਤੁਹਾਨੂੰ ਲਾਈਵ ਇਸ ਦਾ ਡੈਮੋਨਸਟ੍ਰੇਸ਼ਨ ਦਿੱਤਾ ਜਾਊਗਾ, ਤੁਹਾਨੂੰ ਕੈਸ਼ਬੈਕ ਕਿੱਦਾਂ ਆਏਗਾ ਉਹ ਕਰਕੇ ਦਿਖਾਵਾਂਗੇ।
ਅੱਛਾ,
ਪੰਦਰਾਂ ਸੌ ਦੀ ਸ਼ਾਪਿੰਗ ਇਹਦੇ ਵਿੱਚ ਇੰਕਲੂਡਡ ਹੈ। ਤੇ ਦੂਸਰਾ ਜ਼ਰੀਆ ਇਹਦੇ ਵਿੱਚ ਤੁਸੀਂ ਸਾਡੇ ਕੋਲ ਜੇ ਕੋਈ ਸਾਡਾ ਵੀਰ ਭੈਣ ਆ ਕੇ ਸਾਡੇ ਕੋਲ ਸਿੱਖਣਾ ਚਾਹੁੰਦਾ ਹੈ ਤਾਂ ਇਸ ਕੋਰਸ ਦੀ ਕੀਮਤ ਅਸੀਂ ਰੱਖੀ ਹੈ ਸਿਰਫ ਨੌ ਹਜ਼ਾਰ ਰੁਪਏ, ਪਰ ਤੁਹਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਉਣ ਲਈ ਆਉਣ ਵਾਲੇ ਵੀਰ ਸੱਜਣ ਨੂੰ ਇਹ ਕੋਰਸ ਅਸੀਂ ਸਿਰਫ ਪਝੱਤਰ ਸੌ ਰੁਪਏ ਵਿੱਚ ਮੁਹੱਈਆ ਕਰਾਵਾਂਗੇ, ਜਿਹਦੇ ਵਿੱਚ ਫਿਰ ਅਸੀਂ ਪੰਦਰਾਂ ਸੌ ਰੁਪਏ ਦੀ ਆਨਲਾਈਨ ਸ਼ਾਪਿੰਗ ਇਹਦੇ ਵਿੱਚ ਇੰਕਲੂਡਡ ਹੈ।
ਓਕੇ, ਠੀਕ ਹੈ ਜੀ। ਸਪੋਜ਼ ਕਰ ਲਓ ਤੁਸੀਂ ਕਹਿਤਾ ਵੀ ਕੈਸ਼ਬੈਕ ਵਗੈਰਾ ਆਉਣਗੇ ਤੁਹਾਨੂੰ, ਤੁਹਾਡੀ ਜਿਹੜੀ ਆਈਡੀ ਤੁਸੀਂ ਜਨਰੇਟ ਕਰੋਗੇ ਉਹਦੇ ਉੱਪਰ, ਤੇ ਕਈ ਵਾਰੀ ਇਹ ਹੁੰਦਾ ਵੀ ਕੈਸ਼ਬੈਕ ਤਾਂ ਆਉਂਦੇ ਰਹਿੰਦੇ ਨੇ, ਪਰ ਇੱਕ ਲਿਮਿਟ ਹੁੰਦੀ ਹੈ ਵੀ ਯਾਰ ਪਹਿਲਾਂ ਦਸ ਹਜ਼ਾਰ ਇਕੱਠਾ ਹੋਊ, ਉਸ ਤੋਂ ਬਾਅਦ ਵਿਡਰਾ ਕਰ ਸਕਦੇ ਹੋ। ਇਸ ਤਰ੍ਹਾਂ ਦਾ ਤਾਂ ਨਹੀਂ ਕੋਈ ਹੈਗਾ?
ਜੀ ਇਹੀ ਤਾਂ ਅਸੀਂ ਪੰਜਾਬੀ ਹੋਣ ਦੇ ਨਾਤੇ ਸਾਰਾ ਤੁਹਾਨੂੰ ਖੁੱਲ੍ਹਾ ਸੌਦਾ ਸੌਦਾ ਦੱਸ ਰਹੇ ਹਾਂ ਕਿ ਜਿਵੇਂ Amazon ਦੇ ਵਿੱਚ ਕੋਈ ਐਫੀਲੀਏਟ ਮਾਰਕੀਟਿੰਗ ਕਰਦਾ ਜਾਂ ਕਿਸੇ ਹੋਰ ਪੋਰਟਲ ਦੇ ਵਿੱਚ ਐਫੀਲੀਏਟ ਮਾਰਕੀਟਿੰਗ ਕਰਦਾ, ਉਹਨਾਂ ਨੇ ਇੱਕ ਉਹਦੇ ਵਿੱਚ ਕੰਸਟ੍ਰੇਂਟ ਰੱਖਿਆ ਹੋਇਆ ਹੈ ਕਿ ਤੁਸੀਂ ਪੰਜ ਹਜ਼ਾਰ ਤੋਂ ਥੱਲੇ ਵਿਡਰਾਅ ਹੀ ਨਹੀਂ ਕਰਾ ਸਕਦੇ। ਜੋ ਅਸੀਂ ਐਫੀਲੀਏਟ ਮਾਰਕੀਟਿੰਗ ਸਿਖਾ ਰਹੇ ਹਾਂ, ਇਹਦੇ ਵਿੱਚ ਜੋ ਵੀ ਤੁਸੀਂ ਅਰਨਿੰਗ ਕਰਦੇ ਹੋ ਉਹਨੂੰ ਤੁਸੀਂ ਨਾਲ ਦੀ ਨਾਲ ਵਿਡਰਾਅ ਕਰਾ ਸਕਦੇ ਹੋ।
ਅੱਛਾ। ਹੂੰ
ਇਹ ਤੇ ਕੋਈ ਵੀ ਕੈਪਿੰਗ ਨਹੀਂ ਰੱਖੀ ਹੋਈ ਅਸੀਂ।
ਸਾਡੇ ਵੱਲੋਂ ਪੂਰੀ ਸਪੋਰਟ ਦਿੱਤੀ ਜਾਏਗੀ। ਸਾਡਾ ਕੋਈ ਵੀਰ, ਭੈਣ, ਸੱਜਣ, ਮਿੱਤਰ ਜੇ ਕੋਰਸ ਕਰਦਾ ਹੈ, ਉਸ ਤੋਂ ਬਾਅਦ ਉਹਨੂੰ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ, ਤਾਂ ਉਹਨੂੰ ਕਦੇ ਵੀ ਉਹ ਸਾਡੇ ਨਾਲ ਸੰਪਰਕ ਕਰਕੇ ਆਪਣਾ ਡਾਊਟ ਕਲੀਅਰ ਕਰ ਸਕਦਾ। ਉਸਦੇ ਕੋਈ ਚਾਰजेस ਨਹੀਂ ਰੱਖੇ ਗਏ ਨੇ।
ਅੱਛਾ, ਮਤਲਬ ਕੋਰਸ ਖਤਮ ਹੋਣ ਤੋਂ ਬਾਅਦ ਵੀ?
ਹਾਂਜੀ, ਅਸੀਂ ਤੁਹਾਡੇ ਨੂੰ ਅਸੀਂ ਸੰਪਰਕ ਨੰਬਰ ਦੇ ਦਾਂਗੇ।
ਓਕੇ,
ਤੁਹਾਨੂੰ ਕਦੇ ਵੀ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰਕੇ ਆਪਣੇ ਡਾਊਟ ਨੂੰ ਕਲੀਅਰ ਕਰ ਸਕਦੇ ਹੋ। ਇਹ 'ਚ ਕੋਈ ਪ੍ਰੋਡਕਟ ਸੈਲਿੰਗ ਨਹੀਂ ਹੈ ਜਾਂ ਕਿਸੇ ਵੀ ਤਰੀਕੇ ਦਾ ਅਸੀਂ
ਮਤਲਬ ਕੋਈ ਡਰਨ ਦੀ ਜ਼ਰੂਰਤ ਨਹੀਂ ਹੈ, ਮਤਲਬ ਸਿਰਫ ਇਹ ਸਮਝ ਲਓ ਵੀ ਬਹੁਤ ਹੀ ਮਿਨੀਮਲ ਜੀ ਕੋਸਟ ਲਗਾ ਕੇ ਬੰਦਾ ਆਪਣਾ ਖੁਦ ਦਾ ਇੱਕ ਬਿਜ਼ਨਸ ਸੈਟਅਪ ਕਰ ਸਕਦਾ, ਇਹ ਕਹਿ ਸਕਦੇ ਹੋ ਬੇਸਿਕਲੀ।
ਜੀ ਨਹੀਂ ਜੀ, ਅਸੀਂ ਇਹਦਾ ਫੀਸ ਸਾਡਾ ਇਹ ਤੋਂ ਇਹਦੇ ਰਾਹੀਂ ਜ਼ਰੀਆ ਕੋਈ ਪੈਸਾ ਕਮਾਉਣਾ ਨਹੀਂ ਹੈ, ਸਾਡਾ ਜਾਗਰੂਕਤਾ ਪੈਦਾ ਕਰਨਾ ਹੈ ਪੰਜਾਬੀਅਤ ਦੇ ਲਈ, ਪੰਜਾਬ ਦੇ ਲਈ ਕੁਝ ਮੈਂ ਖਾਸ ਕਰਨਾ ਚਾਹੁੰਦਾ। ਸਾਡੇ ਪੰਜਾਬ ਦੇ ਵਿੱਚ ਇਹ ਚੀਜ਼ਾਂ ਨਹੀਂ ਹੋ ਰਹੀਆਂ।
ਹੂੰ
ਬੰਗਲੌਰ ਸਾਈਡ ਚਲੇ ਜਾਓ, ਕਰਨਾਟਕਾ ਸਾਈਡ ਚਲੇ ਜਾਓ, ਤਾਂ ਲੋਕਾਂ ਨੂੰ ਬਹੁਤ ਅਵੇਅਰਨੈਸ ਹੈ।
ਹੂੰ
ਸਾਡਾ ਇਸ ਕੋਰਸ ਨੂੰ ਲੈ ਕੇ ਆਉਣ ਦੀ ਮਨਸ਼ਾ ਹੈ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨਾ।
ਤਾਂ ਤੁਹਾਡੀ ਵੀਡੀਓ ਦੇਖ ਰਿਹਾ, ਤੁਹਾਨੂੰ ਮਿਲਣਾ ਚਾਹੁੰਦਾ ਤਾਂ ਕਿਵੇਂ ਤੁਹਾਨੂੰ ਆ ਕੇ ਮਿਲ ਸਕਦਾ ਜੀ?
ਜੀ ਜੀ ਤੁਹਾਡੇ ਸਾਡੇ ਦਿੱਤੇ ਗਏ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਅਪਾਇੰਟਮੈਂਟ ਬੁੱਕ ਕਰ ਸਕਦੇ ਹੋ, ਗੱਲ ਕਰ ਸਕਦੇ ਹੋ। ਜੇ ਸਾਨੂੰ ਕੋਈ ਆ ਕੇ ਮਿਲਣਾ ਚਾਹੁੰਦਾ ਹੈ ਤਾਂ ਲੁਧਿਆਣੇ ਵਿੱਚ ਫਿਰੋਜ਼ਪੁਰ ਰੋਡ ਤੇ ਐਮਬੀਡੀ ਮਾਲ ਕੋਲ ਸਾਡਾ ਆਫਿਸ ਹੈ। ਸਾਡਾ ਜੋ ਐਡਰੈਸ ਹੈ ਉਹ ਇੱਥੇ ਡਿਸਪਲੇ ਕਰ ਦਿੱਤਾ ਗਿਆ ਹੈ। ਸਾਨੂੰ ਇਸ ਐਡਰੈਸ ਤੇ ਆ ਕੇ ਤੁਸੀਂ ਸਾਨੂੰ ਮਿਲ ਸਕਦੇ ਹੋ।
ਤੇ ਸਰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ। ਗਗਨ ਜੀ ਨੇ ਬਹੁਤ ਵਧੀਆ ਵਧੀਆ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਦੱਸੀਆਂ ਨੇ। ਮਤਲਬ ਇਸ ਵੀਡੀਓ ਰਾਹੀਂ ਸਾਡਾ ਇਹੀ ਮੈਸੇਜ ਸੀ ਕਿ ਅਸੀਂ ਤੁਹਾਨੂੰ ਇਹ ਦੱਸ ਸਕੀਏ ਕਿ ਕਿਵੇਂ ਤੁਸੀਂ ਇੰਟਰਨੈਟ ਤੋਂ ਪੈਸੇ ਕਮਾ ਸਕਦੇ ਹੋ, ਹਨਾ। ਬਹੁਤੇ ਲੋਕਾਂ ਨੂੰ ਜੱਗ ਹੁੰਦੀ ਆ ਵੀ ਯਾਰ ਮੇਤੋਂ ਨਹੀਂ ਹੋਣਾ, ਤਾਂ ਇਹੀ ਤੁਹਾਡਾ ਡਰ ਖਤਮ ਕਰਨਾ ਵੀ ਮੇਤੋਂ ਨਹੀਂ ਹੋਣਾ, ਇਹਦੇ ਤੇ ਕਾਟਾ ਮਾਰਨਾ। ਕਿਸੇ ਵੀ ਏਜ ਗਰੁੱਪ ਦੇ ਹੋ, ਕਿਸੇ ਵੀ ਤੁਸੀਂ ਏਰੀਆ ਨਾਲ ਸੰਪਰਕ ਰੱਖਦੇ ਹੋ, ਪਰ ਤੁਹਾਡੇ ਕੋਲ ਅਗਰ ਫੋਨ ਹੈ, ਥੋੜੀ ਜਿਹੀ ਨੌਲੇਜ ਹੈ, ਤਾਂ ਤੁਸੀਂ ਇਹਨਾਂ ਦਾ ਕੋਰਸ ਜੁਆਇਨ ਕਰੋ ਤੇ ਹੈਂਡਸਮ ਇਨਕਮ ਜਿਹੜੀ ਸਾਈਡ ਇਨਕਮ ਹੈ ਇੱਥੋਂ ਜਨਰੇਟ ਕਰੋ। ਬਾਕੀ ਇਹਨਾਂ ਦੀ ਵੀਡੀਓ ਨਾਲ ਅੱਗੇ ਵੀ ਮਿਲਦੇ ਰਹਾਂਗੇ, ਇਸ ਤਰ੍ਹਾਂ ਦੀਆਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਵਾਸਤੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਹੱਸਦੇ ਰਹੋ, ਵਸਦੇ ਰਹੋ। ਧੰਨਵਾਦ।